ਇੱਕ ਦੁਸਹਿਰਾ ਲੰਘ ਕੇ ਗਿਆ ਤੇ ਦੁਸਹਿਰੇ ਦੀ ਇੱਕ ਫੋਟੋ ਕਾਫੀ ਵਾਇਰਲ ਹੋ ਰਹੀ ਹੈ। ਕਹਿੰਦੇ ਕਾਗਜ਼ਾਂ ਦੇ ਵਿੱਚ ਬੰਦਾ ਇੱਕ ਭਗੌੜਾ ਸੀਗਾ ਤੇ ਉਧਰੋਂ ਡੀਐਸਪੀ ਸਾਹਿਬ ਨੂੰ ਸਨਮਾਨ ਵੀ ਦੇ ਗਿਆ ਤੇ ਆਮ ਆਦਮੀ ਪਾਰਟੀ ਦੇ ਇੱਕ ਆਗੂ ਦੇ ਨਾਲ ਫੋਟੋਆਂ ਫੋਟੋਆਂ ਵੀ ਖਿਚਾ ਗਿਆ।
ਦੁਸਹਿਰਾ ਤੇ ਦੇਖੋ ਬੜੀ ਰੌਣਕ ਹੁੰਦੀ ਆ ਤੇ ਖਬਰਾਂ ਵੀ ਨਾ ਬੜੀਆਂ ਦਿਲਚਸਪ ਆਉਂਦੀਆਂ।
ਹੂੰ ਹੂੰ
ਉਧਰ ਜਲੰਧਰ ਦੇ ਵਿੱਚ ਨਾ ਉਹ ਰਾਵਣ ਜਿਹੜਾ ਸੀਗਾ ਨਾ, ਕੱਲ ਉੱਥੇ ਮੌਸਮ ਖਰਾਬ ਸੀਗਾ ਤੇ ਉਹ ਹਵਾ ਚੱਲਦੀ ਸੀ, ਰਾਵਣ ਐ ਕਰੀ ਗਿਆ, ਲੋਕ ਉਹਨੂੰ ਛੇੜੀ ਗਏ, ਉਹ ਰਾਵਣ ਐ ਜਾ ਪਿਆ ਯਕਦਮ, ਉਹ ਤੇ ਮਸਾਂ ਥੱਲੇ ਨਿਕਲੇ ਵੀ ਰਾਵਣ ਲੈ ਗਿਆ ਸੀ।
ਹੂੰ ਹੂੰ ਜੀ, ਗੁੱਸਾ ਕਰ ਗਿਆ ਸੀ ਇਹ।
ਤੇ ਉਹ ਮੈਂ ਹਾਂਜੀ ਗੁੱਸਾ ਕਰ ਗਿਆ ਸੀ। ਉਹਨੇ ਕਿਹਾ ਤੁਹਾਡਾ ਬੇੜਾ ਤਰਜੇ, ਤੁਸੀਂ ਤੇ ਹਰੇਕ ਸਾਲ ਹੀ ਇਹ ਚੱਕਰ ਚਲਾਇਆ।
ਹਾਂ ਜੀ।
ਉਧਰ ਲੁਧਿਆਣੇ ਇੱਕ ਬਾਬਾ ਮੀਨਾ ਸ਼ਾਹ, ਉਹ ਐਂ ਜਦੋਂ ਰਾਵਣ ਨੂੰ ਅੱਗ ਲਾਉਣ ਲੱਗਾ ਤੇ ਉਹ ਰਾਵਣ ਫਟ ਪਿਆ।
ਹੂੰ।
ਅੱਜ ਕੱਲ੍ਹ ਤੁਹਾਨੂੰ ਪਤਾ ਵਿੱਚ ਪਟਾਕੇ ਭਰੇ ਹੁੰਦੇ ਆ ਨਾ, ਫੜਾ ਫੜਾ, ਉਹ ਮਸਾਂ ਬਾਬਾ ਮੀਨਾ ਸ਼ਾਹ ਪਾਸੇ ਹੋਇਆ, ਨਹੀਂ ਤੇ ਰਾਵਣ ਉਹਨੂੰ ਵੀ ਲੈ ਗਿਆ ਸੀ ਲੱਗੋਂ।
ਹਾਂਜੀ, ਪਟਾਕੇ ਵਗੈਰਾ। ਹਾਂ। ਹੂੰ।
ਮਤਲਬ ਕਿ ਇਸ ਤਰ੍ਹਾਂ ਦੀਆਂ ਕਈ ਘਟਨਾਵਾਂ ਹੁੰਦੀਆਂ ਨੇ ਜੀ। ਇੱਕ ਮੈਂ ਦੇਖਿਆ ਮੋਟਰਸਾਈਕਲ ਤੇ ਜਾ ਰਿਹਾ ਸੀ ਦਵਾ ਦਵ ਰਾਵਣ, ਲੋਕੀ ਕਹਿੰਦੇ ਕਿ ਇਹ ਆਖਰੀ ਜਰਨੀ ਹੈ ਰਾਵਣ ਸਾਹਿਬ ਦੀ, ਵੀ ਹੁਣ ਜਾ ਕੇ ਤੇ ਇਹਨੇ ਅੱਗ ਦੇ ਹਵਾਲੇ ਹੋ ਜਾਣਾ।
ਫਟ ਜਾਣਾ ਹੀ।
ਸੋ ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਵੀ ਹੁੰਦੀਆਂ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਦੁਸਹਿਰੇ ਦੀ, ਉਹ ਅੱਜ ਫੋਟੋ ਵਾਇਰਲ ਹੋ ਗਈ।
ਜੀ।
ਬੇਸਿਕਲੀ ਕੀ ਆ ਕਿ ਜਿਹੜੇ ਬੰਦੇ ਬਾਰੇ ਵਾਇਰਲ ਹੋਈ ਹੈ ਖਬਰ ਕਿ ਇਹ ਬੰਦਾ ਤੇ ਭਗੌੜਾ ਹੈ, ਪੁਲਿਸ ਕਹਿੰਦੀ ਹੈ ਕਿ ਅਸੀਂ ਇਹਦੇ ਟਿਕਾਣਿਆਂ ਤੇ ਰੇਡ ਕੀਤੀ ਹੈ, ਮਿਲਿਆ ਨਹੀਂ, ਬਹੁਤ ਜਲਦੀ ਇਸ ਨੂੰ ਫੜ ਲਵਾਂਗੇ, ਕਾਗਜ਼ਾਂ ਦੇ ਵਿੱਚ ਭਗੌੜਾ ਚੱਲਦਾ।
ਹੂੰ। ਜੀ।
ਤੇ ਦੂਜੇ ਪਾਸੇ ਇਹ ਫੋਟੋ ਆ ਜਾਂਦੀ ਆ ਕਿ ਉਕਤ ਬੰਦਾ ਪਵਨ ਟੀਨੂ ਦੇ ਨਾਲ, ਅੱਛਾ ਉਹ ਆਮ ਆਦਮੀ ਪਾਰਟੀ ਦਾ ਅਹੁਦੇਦਾਰ ਵੀ ਹੈ, ਪਤਾ ਨਹੀਂ ਇਹਨਾਂ ਕੱਢਿਆ ਕਿ ਨਹੀਂ, ਕੱਢਣਾ ਕਿਉਂ ਚਾਹੀਦਾ ਸੀ ਉਹ ਅੱਗੇ ਦੱਸ ਦਿੰਦਾ।
ਹੂੰ। ਜੀ। ਹੂੰ ਹੂੰ।
ਉਹ ਆਂਦੇ ਨੇ ਕਿ ਫੇਰ ਬਈ ਮਤਲਬ ਜਦੋਂ ਇਹ ਸਾਰਾ ਕੁਝ ਹੋ ਗਿਆ, ਉਹਨੇ ਮਤਲਬ ਕਿ ਪਵਨ ਟੀਨੂ ਦੇ ਨਾਲ, ਕਿਉਂਕਿ ਉਹ ਵੀ ਆਮ ਆਦਮੀ ਪਾਰਟੀ 'ਚ ਚਲੇ ਗਏ,
ਜੀ।
ਚੰਗੀਆਂ ਮਤਲਬ ਉੱਥੇ ਸਟੇਜ ਤੇ ਬਹਿ ਕੇ ਗੱਲਾਂ ਬਾਤਾਂ ਕੀਤੀਆਂ ਤੇ ਸਾਰਾ ਕੰਮਕਾਰ ਸਾਂਭਿਆ, ਸਟੇਜ ਹੀ ਸਾਂਭਿਆ ਸਾਰਾ।
ਜੀ।
ਉਹਦੀ ਪਗੜੀ ਤੇ ਵੇਖੋ ਨਾ ਕਿੱਡੀ ਸ਼ਾਨਦਾਰ ਆ, ਮਹਿਮਾਨਾਂ ਵਾਲੀ, ਚੀਫ ਗੈਸਟਾਂ ਵਾਲੀ।
ਹੂੰ ਹੂੰ, ਬਿਲਕੁਲ। ਜੀ।
ਕਹਿੰਦੇ ਉਹ ਤੋਂ ਬਾਅਦ ਉਹ ਡੀਐਸਪੀ ਨੂੰ ਸਨਮਾਨ ਵੀ ਕਰ ਗਿਆ।
ਹੂੰ।
ਹੁਣ ਜਦੋਂ ਖਬਰਾਂ ਵਾਇਰਲ ਹੋ ਗਈਆਂ, ਉਹ ਡੀਐਸਪੀ ਨੂੰ ਪੁੱਛਿਆ ਕਿ ਹਾਂ ਭਾਈ ਭਗੌੜੇ ਦੇ ਹੱਥੋਂ ਲੈ ਕੇ ਸਨਮਾਨ ਹੋ ਜਾਣਾ, ਸਾਨੂੰ ਛੱਡ ਕੇ ਦੱਸ ਕਿੱਦਾਂ ਦਾ ਮਹਿਸੂਸ ਹੋ ਰਿਹਾ, ਵੀ ਇਹ ਸਨਮਾਨ ਚਿੰਨ੍ਹ ਜਿਹੜਾ ਵਿਸ਼ੇਸ਼ ਸਨਮਾਨ ਚਿੰਨ੍ਹ ਹਾਸਲ ਕੀਤਾ ਆਪਾਂ, ਹੁਣ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਜੀ। ਹੂੰ। ਜੀ। ਕਿਵੇਂ ਮਹਿਸੂਸ ਹੋ ਰਿਹਾ ਜੀ।
ਉਹ ਕਹਿੰਦਾ ਮਹਿਸੂਸ ਕਾਹਦਾ ਹੋਣਾ ਹੈ ਬਈ, ਮੈਨੂੰ ਤੇ ਪਤਾ ਹੀ ਨਹੀਂ ਸੀ ਕੌਣ ਹੈ ਕੌਣ ਨਹੀਂ ਹੈ।
ਜੀ।
ਤਾਂ ਫਿਲਹਾਲ ਲੋਕ ਬੜੇ ਤਨਜ਼ ਕੱਸ ਰਹੇ ਨੇ ਕਿ ਕਮਾਲ ਦੀ ਗੱਲ ਹੈ ਕਿ ਪੁਲਿਸ ਨੂੰ ਵਾਂਟਡ ਬੰਦੇ ਦਾ ਹੀ ਨਹੀਂ ਪਤਾ।
ਜੀ।
ਚਲੋ ਬਈ ਜਿਹੜੀ ਆਦਮਪੁਰ ਦੁਸਹਿਰਾ ਕਮੇਟੀ ਉਹਦਾ ਪ੍ਰਧਾਨ ਹੋ, ਕਿਸੇ ਵੀ ਪੁਲਿਸ ਵਾਲੇ ਨੂੰ, ਏਰੀਏ ਦੇ ਕਿਸੇ ਵੀ ਪੁਲਿਸ ਵਾਲੇ ਨੂੰ ਉਹਦੀ ਸਿਆਣ ਨਹੀਂ ਆਈ, ਕਿਸੇ ਨੂੰ ਚੇਤਾ ਨਾ ਆਇਆ।
ਹੂੰ। ਜੀ।
ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਨਮੋਸ਼ੀ ਆ।
ਜੀ।
ਡੀਐਸਪੀ ਕਹਿੰਦਾ ਕਿ ਭਾਈ ਮੈਂ ਤੇ ਜਾਣਦਾ ਨਹੀਂ। ਮੈਂ ਕਿਹਾ ਫਿਰ ਇਦਾਂ ਕਰੋ, ਜੇ ਤੁਸੀਂ ਨਹੀਂ ਜਾਣਦੇ, ਇਸ ਸਨਮਾਨ ਚਿੰਨ੍ਹ ਨੂੰ ਘੱਟੋ ਘੱਟ ਕਿਸੇ ਮਿਊਜ਼ੀਅਮ 'ਚ ਰੱਖ ਦਿਓ ਕਿ ਲੋਕ ਵੇਖਿਆ ਕਰਨਗੇ ਕਿ ਭਗੌੜੇ ਪੁਲਿਸ ਨੂੰ ਸਨਮਾਨਿਤ ਕਰ ਜਾਂਦੇ ਸੀ।
ਹੂੰ। ਆ ਵੀ ਇਹ ਤਾਂ ਸਨਮਾਨ ਹੀ ਖਾਸ ਹੈ।
ਇਹ ਵੀ ਕਮਾਲ ਦੀ ਗੱਲ ਆ।
ਜੀ।
ਤਾਂ ਕਹਿਣ ਦਾ ਮਤਲਬ ਹੈ ਕਿ ਮਜ਼ਾਕ ਬਣ ਰਿਹਾ ਸਰ ਪੁਲਿਸ ਦਾ ਇਸ ਤਰ੍ਹਾਂ।
ਹੂੰ।
ਤੇ ਦੂਜੀ ਗੱਲ ਆ ਕਿ ਇਹ ਮਾਮਲਾ ਕੀ ਸੀ, ਮੈਂ ਤੁਹਾਨੂੰ ਜਰਾ ਦੱਸ ਦੇਵਾਂ।
ਜੀ।
ਪੰਜਾਬ ਦੇ ਵਿੱਚ ਨਾ ਬਹੁਤ ਥਾਵਾਂ ਤੇ ਘਟਨਾਵਾਂ ਵਾਪਰਦੀਆਂ। ਅੱਜ ਕੱਲ੍ਹ ਕੀ ਆ ਕਿ ਇੱਕ ਨਵਾਂ ਕੰਮ ਚੱਲਿਆ, ਕੈਸੀਨੋ ਵਸੀਨੋ ਬੜੇ ਚੱਲਦੇ ਆ, ਦੇਸੀ ਕੈਸੀਨੋ ਵਸੀਨੋ।
ਹੂੰ। ਜੀ।
ਆਪਣੇ ਏਰੀਏ 'ਚ ਵੀ ਇੱਕ ਚੱਲਣ ਦੀ ਖਬਰ ਅੱਜ ਮੈਨੂੰ ਮਿਲੀ ਆ, ਆਉਣ ਵਾਲੇ ਦਿਨਾਂ 'ਚ ਵੇਖਦੇ ਆ ਕੀ ਚੱਲਦਾ।
ਹੂੰ।
ਇਧਰਲੇ ਪਾਸੇ ਚੜ੍ਹਦੇ ਵਾਲੇ ਪਾਸੇ ਸ਼ਹਿਰ ਆ ਤੇ ਉਹਦੇ ਵਿੱਚ ਕੋਈ ਦੱਸਦੇ ਆ ਕਿ ਹੈ ਟਿਕਾਣਾ ਜਿੱਥੇ ਰਈਸ ਖੇਡਦੇ ਕਰਦੇ ਆ।
ਹੂੰ। ਜੀ।
ਤੇ ਚਲੋ ਜੇ ਕਿਤੇ ਕੋਈ ਹੋ ਗਈ ਕਿਸੇ ਪਾਸਿਓਂ ਕਿਰਪਾ ਨਿਰਮਲ ਬਾਬੇ ਵਾਂਗੂ ਤੇ ਖਿੱਚ ਦਿਆਂਗੇ ਕੰਡਾ, ਤੇ ਜੇ ਸੁਧਾਰ ਕਰ ਲੈਣਗੇ ਤੇ ਬਿਹਤਰ ਆ।
ਹੂੰ ਹੂੰ। ਜੀ।
ਅੱਜ ਕੱਲ੍ਹ ਕੀ ਆ, ਅੱਛਾ ਇੱਕ ਚੀਜ਼ ਹੋਰ ਦੱਸਾਂ ਤੁਹਾਨੂੰ, ਇੰਟਰਸਟਿੰਗ ਦੱਸਾਂ, ਚੇਤਾ ਆ ਗਿਆ।
ਹੂੰ।
ਲਓ,
ਜੀ।
ਪਿੱਛੇ ਜੇ ਸੱਟੇ ਵਾਲਾ ਕੰਮ ਬੜਾ ਤੁਹਾਨੂੰ ਪਤਾ ਨਾ ਚਰਚਿਤ ਰਿਹਾ, ਜਿਹਦੇ ਚ ਕੁਝ ਅਫਸਰਾਂ ਦੇ ਨਾਂ ਆਏ ਸਨ, ਇਨਕਮ ਟੈਕਸ ਤੇ ਈਡੀ ਨੇ ਛਾਪੇਮਾਰੀ ਕੀਤੀ ਸੀਗੀ।
ਹਾਂਜੀ।
ਸੈਕਟਰ 33 ਤੇ 44 ਦੀ ਕੋਠੀ ਬੜੀ ਚਰਚਾ ਦਾ ਵਿਸ਼ਾ ਬਣੀ ਰਹੀ, ਪਟਿਆਲੇ ਤੋਂ 25 ਕਰੋੜ ਰੁਪਈਆ ਬਰਾਮਦ ਹੋਇਆ, ਵਗੈਰਾ ਵਗੈਰਾ।
ਹੂੰ। ਜੀ, ਅਫਸਰ ਵੀ ਸਾਰੇ ਵੱਡੇ ਵੱਡੇ ਰੈਂਕ ਦੇ।
ਉਸ ਟੀਮ ਨੇ ਇੱਕ ਰੇਡ ਮਾਰੀ ਆ ਚਿਤਕਾਰਾ ਯੂਨੀਵਰਸਿਟੀ ਹੈ ਨਾ ਜਿਹੜੀ,
ਹਾਂਜੀ।
ਇਹਦਾ ਕਿਹੜਾ ਸ਼ਹਿਰ ਆ ਉਹ, ਬਨੂੜ ਸਰ, ਇਹਦਾ ਇੱਕ ਇਨਕਲੇਵ ਆ ਬੜਾ ਜ਼ਬਰਦਸਤ, ਉਹਦੇ ਬਾਹਰ ਸ਼ੋਰੂਮ ਦੇ ਵਿੱਚ ਸਾਰਾ ਕੁਝ ਚੱਲਦਾ ਸੀ, ਯਾਨੀ ਦੇਸੀ ਕਸੀਨੋ।
ਹੂੰ। ਜੀ।
ਕਮਾਲ ਇਹ ਹੋਇਆ ਕਿ ਪੁਲਿਸ ਮਤਲਬ ਕਿ ਬਿਲਕੁਲ ਨੇੜੇ ਬੈਠੀ, ਪਤਾ ਨਾ ਲੱਗਿਆ।
ਹੂੰ।
ਜਦੋਂ ਇਨਕਮ ਟੈਕਸ ਨੇ ਇੱਧਰ ਨੂੰ ਰੁਖ ਕੀਤਾ, ਨਾਲ ਦੀ ਨਾਲ ਬੰਦੇ ਫੜ ਕੇ ਪਰਚਾ ਵੀ ਕੱਟਤਾ ਉਹਨਾਂ ਨੇ।
ਕਿਆ ਬਾਤ ਹੈ, ਪਹਿਲਾਂ ਪਤਾ ਨਹੀਂ ਲੱਗਿਆ ਤੇ ਫਿਰ ਪਰਚਾ ਵੀ ਕੱਟਤਾ।
ਹਾਂਜੀ,
ਹੂੰ, ਮਤਲਬ ਪਤਾ ਤੇ ਹੁੰਦਾ ਹੀ ਹੈ।
ਹੁਣ ਮੈਂ ਇਹ ਤਾਂ ਨਹੀਂ ਕਹਿ ਸਕਦਾ ਜੀ ਕਿ ਮੈਂ ਉੱਧਰ ਦੀ ਲੰਘਦਾ ਸਾਰਿਆਂ ਨੂੰ ਕਿਤੇ ਹੋਰ ਨਾ ਸਿਆਪਾ ਪੈ ਜਾਵੇ, ਪਰ ਮੈਂ ਤਾਂ ਤੁਹਾਨੂੰ ਦੱਸ ਸਕਦਾ ਗੱਲਾਂ, ਤੇ ਤੁਸੀਂ ਆਪ ਹੀ ਤੈਅ ਕਰੋ ਵੀ ਪਤਾ ਕਿਹਨੂੰ ਹੈ ਕਿਹਨੂੰ ਨਹੀਂ ਪਤਾ।
ਹੂੰ। ਹੂੰ।
ਜੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਮੈਨੂੰ ਪਤਾ ਦੱਸ ਦੇਣਗੇ, ਮੈਂ ਤਾਂ ਉੱਥੋਂ ਲੰਘਦਾ ਟੱਪਦਾ ਰਹਿਣਾ।
ਹੂੰ।
ਤਾਂ ਖੈਰ ਬੜੀ ਇੰਟਰਸਟਿੰਗ ਕਹਾਣੀ ਹੈ ਨਾ ਕਿ ਬਈ ਇਨਕਮ ਟੈਕਸ ਆਇਆ ਤਾਂ ਨਾਲ ਦੀ ਨਾਲ ਇਹਨਾਂ ਨੇ ਪਰਦਾਫਾਸ਼ ਕਰ ਦਿੱਤਾ, ਉਹ ਪਰਚਾ ਵੀ ਹੋਇਆ।
<laughs> ਜੀ। ਹੂੰ।
ਸ਼ਾਇਦ ਕੋਈ ਕਢਾ ਸਕਦਾ ਬਨੂੜ ਦਾ ਕੋਈ ਲੋਕਲ ਰਿਪੋਰਟਰ ਉੱਥੇ ਕੋਈ FIR ਦੀ ਕਾਪੀ, ਤਾਂ ਅਸੀਂ ਉਹਨੂੰ ਵੀ ਪੜ੍ਹ ਕੇ ਸੁਣਾਉਣ 'ਚ ਬੜਾ ਫਖਰ ਮਹਿਸੂਸ ਕਰਾਂਗੇ ਕਿ ਇਹ ਵੀ ਇਤਫਾਕ ਅਜੀਬ ਹੋਏ ਨੇ।
ਹੂੰ ਹੂੰ। ਜੀ।
ਅੱਛਾ, ਇਹ ਪੰਜਾਬ ਦੇ ਵਿੱਚ ਨਾ ਜੂਏ ਬੜੇ ਮੋਟੇ ਖੇਡੇ ਜਾਂਦੇ ਆ, ਬੜੇ ਮੋਟੇ ਜੂਏ ਖੇਡੇ ਜਾਂਦੇ ਆ, ਬੜੇ ਵੱਡੇ ਵੱਡੇ ਰਈਸ ਆਦਮੀ ਉੱਥੇ ਬਹਿੰਦੇ ਨੇ।
ਹੂੰ।
ਕੁਝ ਲੋਕ ਬਿਜ਼ਨਸ ਵੀ ਕਰਦੇ, ਇਹਦੇ ਵਿੱਚ ਆ ਕੇ ਉਹ ਪੈਸਾ ਧੇਲਾ ਦਿੰਦੇ ਨੇ ਤੇ ਫਿਰ ਮੋਟੀ ਵਿਆਜ ਸਮੇਤ ਉਹ ਵਸੂਲ ਕਰਦੇ ਨੇ। ਇਹ ਕੀ ਆ ਕਿ ਇਹਦੇ ਨਾਲ ਹੀ ਇੱਕ ਧੰਦਾ ਹੋਰ ਚੱਲਦਾ ਹੈ, ਉਹ ਇਹ ਹੈ ਕਿ ਜੂਏ ਦੀ ਲੁੱਟ ਹੁੰਦੀ ਹੈ।
ਜੀ।
ਜਿੱਥੇ ਮੋਟਾ ਜੂਆ ਖੇਡਿਆ ਜਾਂਦਾ ਉੱਥੇ ਲੁੱਟ, ਲੁੱਟ ਦਾ ਸਮਝਦੇ ਹੋ ਨਾ ਮਤਲਬ ਕਿ ਆ ਕੇ ਉਹ ਜੂਆ ਲੁੱਟ ਲਿਆ ਜਾਂਦਾ ਹੈ।
ਹੂੰ।
ਇਹ ਬੰਦਾ ਜਿਹੜਾ ਭਗੌੜਾ ਕਰਾਰ ਦਿੱਤਾ ਹੋਇਆ, ਇਹ ਲੁੱਟ ਦਾ ਹੀ ਦੋਸ਼ੀ ਹੈ।
ਹੂੰ।
ਤੇ ਲੁੱਟ ਕਾਹਦੀ? ਜੂਏ ਦੀ।
ਕਿਆ
ਇਹਨਾਂ ਨੇ ਕੁਝ ਸਮਾਂ ਪਹਿਲਾਂ ਜਲੰਧਰ ਦਾ ਇੱਕ ਏਰੀਆ ਸੀ ਜਿੱਥੇ ਮੋਟਾ ਜੂਆ ਚੱਲਦਾ ਪਿਆ ਸੀ, ਇਹਨਾਂ ਨੇ ਉੱਥੇ ਕੈਸ਼ ਲੁੱਟਿਆ ਸੀ। ਲਗਭਗ 15 ਲੱਖ ਦੀ ਰਿਪੋਰਟ ਆ, ਹੁਣ ਕੀ ਪਤਾ ਕਿੰਨੇ ਲੱਖ।
ਜੀ।
ਤੇ ਕੋਈ ਵੀ ਬੰਦਾ ਜੂਏ ਦੀ ਲੁੱਟ ਦਾ ਇੱਕ ਵੱਡਾ ਸਿਆਪਾ ਇਹ ਹੁੰਦਾ ਕਿ ਕੋਈ ਵੀ ਰਸੂਖਦਾਰ ਬੰਦਾ ਸਾਹਮਣੇ ਨਹੀਂ ਆਉਂਦਾ।
ਹੂੰ। ਆ ਉਹ ਸਾਰਾ ਖੇਡ ਹੀ ਉੱਦਾਂ ਦੀ ਹੁੰਦੀ ਹੈ ਬਸ ਕਹਿ ਲਓ।
ਉਹ ਤੁਹਾਨੂੰ ਪਤਾ ਹੀ ਆ ਜੂਆ ਕਿਸਕਾ ਹੁਆ, ਤੇ ਉਹ ਲੁੱਟੇ ਜੂਏ ਦਾ ਵੀ ਕੋਈ ਨਹੀਂ ਹੁੰਦਾ, ਉਹਦਾ ਵੀ ਕੋਈ ਸਾਈਂ ਖਸਮ ਨਹੀਂ ਬਣਦਾ।
ਹੂੰ। ਜੀ। ਹੂੰ।
ਇਹ ਬੰਦਾ ਮਤਲਬ ਕਿ ਉਸ ਮਾਮਲੇ ਦੇ ਵਿੱਚ ਪੁਲਿਸ ਦੇ ਕਾਗਜ਼ਾਂ ਦੇ ਮੁਤਾਬਕ ਵਾਂਟਡ ਸੀਗਾ, ਪਰ ਪੁਲਿਸ ਨੇ ਸ਼ਾਇਦ ਇਹਨੂੰ ਜਾਣ ਦਿੱਤਾ ਹੈ ਕਿ ਇਹ ਵੀ ਪੰਜਾਬ ਦੀ ਆਰਥਿਕਤਾ ਦੇ ਵਿੱਚ ਹੀ ਹਿੱਸਾ ਪਾਉਂਦਾ ਹੈ, ਕਿ ਇਸ ਤਰ੍ਹਾਂ ਦਾ 2 ਨੰਬਰ ਦਾ ਧੰਦਾ ਹੈ, ਇਹ ਲੁੱਟ ਕੇ ਲਿਆਉਂਦਾ ਹੈ ਤੇ ਫਿਰ ਉਹਦੇ ਨਾਲ ਇਹ ਖਰਚ ਕਰਦਾ ਹੈ, ਉਹਦੇ ਨਾਲ ਡਿਮਾਂਡ ਵੱਧਦੀ ਹੈ, ਸਪਲਾਈ ਤੇ ਡਿਮਾਂਡ ਦਾ ਫੰਡਾ ਹੈ।
ਜੀ। ਹੂੰ।
ਬਹੁਤ ਅੱਛਾ ਵਿਅਕਤੀ ਹੈ ਸਾਡੇ ਵਾਸਤੇ।
ਜੀ। ਹੂੰ ਜੀ, ਕੰਮ ਨੂੰ ਅੱਗੇ ਤੋਰੀ ਰੱਖਦਾ। ਖੈਰ ਅਨੁਜ ਕਲਸੀ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਪਹਿਲੀ ਵਾਰ ਜੁੜੇ ਨੇ ਤੇ ਕੁਝ ਦੋਸਤ ਨਾਮ ਵੀ ਲੈ ਰਹੇ ਨੇ ਕਿ ਹੋ ਸਕਦਾ, ਚਲੋ ਜੀ ਆਪਾਂ ਅਜੇ ਤੱਕ ਇਹ ਸਸਪੈਂਸ ਹੀ ਰੱਖਦੇ ਹਾਂ ਵੀ ਕੌਣ ਹੁੰਦਾ। ਆਉਣ ਦਿਓ ਟਾਈਮ, ਫਿਰ ਆਪਾਂ ਤੁਹਾਡੇ ਨਾਲ ਦੱਸ ਵੀ ਦਿਆਂਗੇ। ਦਮਨ ਸਿੰਘ ਜੀ, ਬਹੁਤ ਸ਼ੁਕਰੀਆ ਜੀ। ਪਰ ਭਰਾ ਕੋਈ ਇਕੱਲੇ ਡਾਲਰਸ ਦੀ ਕੰਟਰੀਬਿਊਸ਼ਨ ਨਹੀਂ ਹੁੰਦੀ, ਇਹ ਕੰਟਰੀਬਿਊਸ਼ਨ ਹੀ ਹੈ ਕਿ ਤੁਸੀਂ ਸਾਡੇ ਨਾਲ ਜੁੜੇ ਹੋਏ ਹੋ, ਸਾਨੂੰ ਸੁਣ ਰਹੇ ਹੋ, ਗੱਲਬਾਤ ਸਾਡੇ ਨਾਲ ਸਾਂਝੀ ਕਰ ਰਹੇ ਹੋ। ਖੁੱਲਰ ਸਾਹਿਬ ਵੀ ਕਹਿ ਰਹੇ ਨੇ ਕਿ ਮੇਰਾ ਕਮੈਂਟ ਵੀ ਕੁਛ ਇੱਦਾਂ ਦਾ ਹੀ ਸੀ, ਕਹਿੰਦੇ ਕਿ ਮੈਂ ਨਵਜੋਤ ਸਿੰਘ ਸਿੱਧੂ ਦੇ ਬਾਰੇ ਕਹਿ ਰਿਹਾ ਸੀ ਕਿ ਜਲਦ ਉਹ ਵੀ ਭਾਜਪਾ ਦੇ ਵਿੱਚ ਵਾਪਸੀ ਕਰ ਸਕਦੇ ਆ। ਤੇ ਖੈਰ ਕੱਲ੍ਹ ਚਲੋ ਉਹਨਾਂ ਦੇ ਧਰਮ ਪਤਨੀ ਜੀ ਬਾਰੇ ਤੇ ਖਬਰ ਆਪਾਂ ਸਾਂਝੀ ਕਰਤੀ ਸੀ ਤੁਹਾਡੇ ਨਾਲ।